ਦੋਸਤੋ, ਸਾਉਣ ਦਾ ਮਹੀਨਾ ਚੜ੍ਹਿਆ ਹੈ ਤੇ ਸਾਉਣ ਦੇ ਮਹੀਨੇ ਦੀ ਹੋਂਦ ਜਿਹੜੀ ਆ, ਉਹ ਮੀਂਹ ਨੇ ਵੀ ਦੱਸ ਦਿੱਤੀ ਜੋ ਰੋਜ਼ਾਨਾ ਹੀ ਵਰ੍ਹਦਾ। ਸਾਉਣ ਦੇ ਮਹੀਨੇ ਐਤਵਾਰ ਤੀਆਂ ਲੱਗਦੀਆਂ ਹੁੰਦੀਆਂ ਸਨ ਤੇ ਕੁੜੀਆਂ ਨੱਚਦੀਆਂ ਗਾਉਂਦੀਆਂ ਹੁੰਦੀਆਂ ਸਨ। ਉਹ ਅੱਜ ਕੱਲ੍ਹ ਦਿਖਦੀਆਂ ਨਹੀਂ। ਇੱਕ ਰੋਸੇ ਵਜੋਂ ਕਵਿਤਾ ਲਿਖੀ ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਇਕੱਠੀਆਂ ਹੋ ਕੁੜੀਆਂ ਕਿੱਕਲੀ ਨੀ ਪਾਉਂਦੀਆਂ, ਗਿੱਧੇ ਵਿੱਚ ਦਿਸਣ ਨਾ ਨੱਚਦੀਆਂ ਗਾਉਂਦੀਆਂ। ਤੀਆਂ ਵਾਲੇ ਮੇਲੇ ਨਹੀਂਓਂ ਲੱਗਦੇ ਬੋਹੜਾਂ ਥੱਲੇ, ਸਾਉਣ ਮਹੀਨੇ ਹੁਣ ਰੌਣਕਾਂ ਨੀ ਥਿਆਉਂਦੀਆਂ। ਰਿੱਝਣ ਨਾ ਖੀਰਾਂ ਮਾਲ ਪੂੜੇ ਨਹੀਂਓਂ ਬਣਦੇ, ਐਤਵਾਰ ਤੀਆਂ ਦੀਆਂ ਯਾਦਾਂ ਘੇਰਾ ਪਾਉਂਦੀਆਂ। ਉਹ ਮੁਟਿਆਰਾਂ ਹੈ ਨੀ ਗੁੰਨ੍ਹਵੇਂ ਸਰੀਰ ਜਿੰਨੀ, ਹਾਰਨਾ ਨੀ ਗਿੱਧੇ 'ਚ ਜੋ ਸ਼ਰਤਾਂ ਸੀ ਲਾਉਂਦੀਆਂ। ਪੀਂਘਾਂ ਉੱਤੇ ਝੂਟੇ ਲੈਣੇ, ਰਹਿ ਸਾਰੇ ਦੰਗ ਜਾਣੇ, ਮੁਟਿਆਰਾਂ ਜਦੋਂ ਤੀਸੀ ਉੱਤੋਂ ਪੱਤਾ ਤੋੜ ਵਿਖਾਉਂਦੀਆਂ। ਮੁਟਿਆਰਾਂ ਜਦੋਂ ਤੀਸੀ ਉੱਤੋਂ ਪੱਤਾ ਤੋੜ ਵਿਖਾਉਂਦੀਆਂ। ਭਿੱਜਣਾ ਵਿਹੜੇ 'ਚ ਪੱਡੇ ਬਾਹਾਂ ਨੂੰ ਲਹਿਰਾ ਕੇ, ਸਾਉਣ ਦੇ ਮਹੀਨੇ ਜਦੋਂ ਕਣੀਆਂ ਸੀ ਆਉਂਦੀਆਂ, ਸਾਉਣ ਦੇ ਮਹੀਨੇ ਜਦੋਂ ਕਣੀਆਂ ਸੀ ਆਉਂਦੀਆਂ। ਧੰਨਵਾਦ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਰਚਨਾ ਪਸੰਦ ਆਵੇਗੀ। ਜੇਕਰ ਰਚਨਾ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੀ ਹੌਸਲਾ ਵਧਾਈ ਹੁੰਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।